ਤੇ ਆਹ ਸਾਡੇ ਘਰਾਂ ਦੇ ਹਾਲਾਤ ਨੇ। ਮਹਾਰਾਜ ਬਾਣੀ 'ਚ ਵੀ ਇਉਂ ਫਰਮਾਉਂਦੇ ਆ। ਮਹਾਰਾਜ ਕਹਿੰਦੇ, ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਉ ਤਿਸ ਘੇਰੇ, ਬਿਪਤ ਪਰੀ ਸਭੀ ਸੰਗ ਛਾਡਤ, ਕਉ ਨਾ ਆਵਤ ਨੇਰੇ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਬੰਦੇ ਦੇ ਸਮਾਂ ਸੁੱਖ ਦਾ ਨਾ, ਕਿਤੇ ਚਾਰ ਗੱਡੀਆਂ ਹੈਗੀਆਂ ਵਾ, ਕਿਤੇ ਚੰਗੀ ਤਗੜੀ ਕੋਠੀ ਆ, ਏਸੀ ਲੱਗੇ ਆ, ਦੋ ਬੁਲਟ ਖਲੋਤੇ ਆ, ਕਾਰੋਬਾਰ ਬਿਜ਼ਨਸ ਚੰਗੇ ਚੱਲਦੇ ਆ, ਧੀਆਂ ਪੁੱਤ ਸੈਟਲ ਆ, ਤੇ ਬੜੇ ਅਖੌਤੀ ਸੱਜਣ ਮਿੱਤਰ ਐਸੇ ਹੁੰਦੇ ਆ ਜਿਹੜੇ ਨੇੜੇ ਆ ਕੇ ਕੋਲ ਆ ਕੇ ਬਹਿੰਦੇ ਆ। ਸੁੱਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚੌਂ ਤਿਸ ਘੇਰੇ, ਘੇਰ ਛੱਡਦੇ ਬੰਦੇ ਨੂੰ। ਹੁਣ ਦੂਜੇ ਬੰਨੇ ਮਹਾਰਾਜ ਕਹਿੰਦੇ, ਬਿਪਤ ਪਰੀ ਸਭੀ ਸੰਗ ਛੱਡਤ। ਹੁਣ ਜਦੋਂ ਬੰਦੇ ਤੇ ਬਿਪਤਾ ਪਈ ਤਾਂ ਸਾਰਿਆਂ ਨੇ ਸਾਥ ਛੱਡਤੇ, ਸਾਰਿਆਂ ਨੇ ਖਹਿੜੇ ਛੱਡਤੇ, ਕਉ ਨਾ ਆਵਤ ਨੇਰੇ, ਕੋਈ ਲਾਗੇ ਨਹੀਂ ਲੱਗਾ ਉਦੋਂ। ਤੇ ਆਹ ਹਾਲ ਸਾਡੇ ਹੈ ਵੀ, ਸੁੱਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚੌਂ ਤਿਸ ਘੇਰੇ, ਬਿਪਤ ਪਰੀ ਸਭੀ ਸੰਗ ਛੱਡਤ, ਕਉ ਨਾ ਆਵਤ ਨੇਰੇ। ਹੁੰਦਾ ਨਾ ਕਈ ਵਾਰੀ, ਕਈ ਵਾਰੀ ਘਰ ਦੇ ਵਿੱਚ ਬਾਪ ਦਾਦੇ ਦੇ ਕੋਲ ਬੜੇ ਕੰਮ ਲੈਂਦੇ ਆ। ਸਾਡੇ ਘਰਾਂ ਦੀ ਕਹਾਣੀ ਸਾਧ ਸੰਗਤ ਏ, ਬਾਪ ਦਾਦੇ ਦੇ ਕੋਲ ਬੜੇ ਕੇ ਰਿਸ਼ਤੇਦਾਰ ਕੰਮ ਲੈਂਦੇ ਆ। ਉਹ ਫਲਾਨਾ ਸਿਆਂ ਆਹ ਕੰਮ ਹੀ ਕਰਦੇ, ਪੰਪ ਦੇ ਦੇ ਕੇ, ਮਿੱਠੀ ਗੋਲੀ ਦੇ ਦੇ ਕੇ ਬੜੇ ਕੰਮ ਲੈਂਦੇ ਆ ਬਾਪ ਦਾਦਿਆਂ ਕੋਲ। ਸਮਾਂ ਐਸਾ ਆਉਂਦਾ ਵਾ, ਬੰਦਾ ਸੰਸਾਰ ਨੂੰ ਛੱਡ ਕੇ ਚੱਲ ਜਾਂਦਾ ਵਾ। ਅੱਧੇ ਰਿਸ਼ਤੇਦਾਰ ਉਹਨਾਂ ਦੇ ਵਿੱਚੋਂ ਐਸੇ ਮਤਲਬੀ ਨਿਕਲ ਆਉਂਦੇ ਆ ਜਿਹੜੇ ਮਾਫ ਕਰਨਾ ਸੰਸਕਾਰ ਤੇ ਵੀ ਨਹੀਂ ਵੜਦੇ, ਈਵਨ ਭੋਗ ਤੇ ਵੀ ਨਹੀਂ ਵੜਦੇ, ਤੇ ਨਾ ਹੀ ਕਦੀ ਉਹਦੇ ਪੁੱਤ ਦਾ ਫੋਨ ਚੁੱਕਦੇ ਆ। ਉਹਦਾ ਕਾਰਨ ਵੀ ਜੇ ਕਿਤੇ ਇਹਦੇ ਹੁਣ ਉਹ ਬੰਦੇ ਦਾ ਪੁੱਤ ਜਿਹੜਾ ਮਰ ਗਿਆ, ਉਹਦਾ ਮੈਨੂੰ ਪੁੱਤ ਫੋਨ ਲਾਉਣ ਡਿਆ ਵਾ, ਕਿਤੇ ਸਾਨੂੰ ਉਹ ਕੰਮ ਨਾ ਦੱਸ ਦੇਵੇ, ਕਿਤੇ ਸਾਡੇ ਕੋਲੋਂ ਕੁਝ ਮੰਗ ਨਾ ਲਵੇ। ਉਹ ਮਾਫ ਕਰਨਾ, ਰਿਸ਼ਤੇਦਾਰੀਆਂ ਛੱਡ ਜਾਂਦੇ ਆ। ਸੁੱਖ ਮੈਂ ਬਹੁਤ ਸੰਗੀ ਪਏ, ਦੁੱਖ ਮੈਂ ਸੰਗ ਨਾ ਕੋਏ। ਗੁਰੂ ਤੇਗ ਬਹਾਦਰ ਸਾਹਿਬ ਫਰਮਾਉਂਦੇ ਆ, ਸਮਾਂ ਸੁੱਖ ਦਾ ਵਾ, ਬੜੇ ਕੋਲ ਆ ਕੇ ਬੈਠੇ, ਦੁੱਖ ਦਾ ਸਮਾਂ ਆਇਆ, ਬਿਪਤਾ ਦਾ ਸਮਾਂ ਆਇਆ, ਸਾਰੇ ਛੱਡ ਗਏ, ਉਦੋਂ ਇਕੱਲੇ ਰਹਿ ਗਏ। ਤੇ ਬੇਨਤੀ ਮੈਂ ਫੇਰ ਕਰ ਦਵਾਂ, ਇਹ ਜਿਹੜੀ ਅੱਜ ਸਲਾਮ ਹੋ ਰਹੀ ਆ ਨਾ, ਗਿਆਨੀ ਰਣਜੀਤ ਸਿੰਘ ਜੀ ਹੈਡ ਗ੍ਰੰਥੀ ਬੰਗਲਾ ਸਾਹਿਬ ਵਾਲਿਆਂ ਨੇ ਇਹ ਬਚਨ ਆਪਣੀ ਸਟੇਜ ਤੇ ਮੰਜੀ ਸਾਹਿਬ ਤੋਂ ਕੀਤਾ। ਮੈਂ ਕਥਾ ਸੁਣ ਰਿਹਾ ਇੱਕ ਵਾਰੀ। ਉਹ ਆਂਦੇ ਇੱਕ ਸ਼ਹਿਰ ਦਾ ਬੜਾ ਵੱਡਾ ਸੇਠ, ਉਹਨੂੰ ਸਾਰਿਆਂ ਨੇ ਮਿਲਣਾ, ਸੇਠ ਜੀ ਰਾਧੇ ਰਾਧੇ। ਉਹਨੇ ਗਾੜੀਆਂ ਆਂਦੇ ਬਚਨ ਕਰਨਾ ਵੀ ਕਹਿ ਦਿਆਂਗਾ ਘਰੇ।
ਸੇਠ ਜੀ ਸਤਿ ਸ੍ਰੀ ਅਕਾਲ। ਸੇਠ ਨੇ ਬਚਨ ਕਰਨਾ ਵੀ ਕਹਿ ਦਿਆਂਗਾ। ਉਹ ਇੱਕ ਨੇ ਪੁੱਛ ਹੀ ਲਿਆ ਵੀ ਤੁਹਾਨੂੰ ਰਾਧੇ ਰਾਧੇ ਕਹੀਦਾ ਵਾ, ਵੇਖੋ ਫਰਜ਼ ਤੇ ਤੁਹਾਡਾ ਵੀ ਇਹੀਓ ਆ ਵੀ ਤੁਸੀਂ ਵੀ ਗਾੜੀ ਰਾਧੇ ਰਾਧੇ ਕਰ ਦਿਓ ਸਾਨੂੰ। ਉਹ ਆਂਦੇ ਜੀ ਅਸੀਂ ਕਿਹਾ ਵੀ ਸੇਠ ਜੀ ਸਤਿ ਸ੍ਰੀ ਅਕਾਲ, ਫਰਜ਼ ਤੇ ਤੁਹਾਡਾ ਵੀ ਇਹੀਓ ਆ ਵੀ ਤੁਸੀਂ ਗਾੜੀ ਕਰ ਦਿਓ ਸਤਿ ਸ੍ਰੀ ਅਕਾਲ। ਆਂਦੇ ਤੁਹਾਨੂੰ ਰਾਧੇ ਰਾਧੇ ਕਰੀਦਾ, ਤੁਹਾਨੂੰ ਸਤਿ ਸ੍ਰੀ ਅਕਾਲ ਕਰੀਦਾ, ਤੁਹਾਨੂੰ ਮਿਲੀਦਾ ਵਾ, ਤੁਸੀਂ ਘਰੇ ਆ ਕੇ ਆਂਦੇ ਵੀ ਘਰੇ ਜਾ ਕੇ ਕਹਿ ਦੇਵਾਂਗਾ। ਸੇਠ ਨੇ ਬਚਨ ਕੀਤਾ, ਉਹ ਆਂਦਾ ਮੇਰੇ ਘਰੇ ਆਈ। ਉਹ ਬੰਦਾ ਉਹਦੇ ਘਰੇ ਚਲ ਗਿਆ ਸੇਠ ਦੇ। ਸੇਠ ਨੇ ਤਿਜੋਰੀ ਖੋਲੀ, ਵਿੱਚ ਵੇਖਿਆ, ਵਿੱਚ ਖਜ਼ਾਨਾ ਸੋਨਾ ਪਿਆ, ਵਿੱਚ ਹੀਰੇ ਪਏ ਆ, ਮੋਤੀ ਪਏ ਆ, ਪੈਸਿਆਂ ਨਾਲ ਭਰਿਆ ਪਿਆ ਵਾ ਸਾਰਾ ਉਹ ਤਿਜੋਰੀ, ਸਾਰਾ ਲੋਕਰ। ਤੇ ਖੋਲ ਕੇ ਰਾਜਾ ਉਹ ਜਿਹੜਾ ਸੇਠ ਖੋਲ ਕੇ ਉਹਨੂੰ ਕਹਿੰਦਾ ਤਿਜੋਰੀ ਨੂੰ, ਉਹ ਆਂਦਾ ਇਹ ਮਾਇਆ, ਇਹ ਧਨ ਪਦਾਰਥ ਸਾਰਾ ਸ਼ਹਿਰ ਤੈਨੂੰ ਰਾਧੇ ਰਾਧੇ ਕਰਦਾ ਈ, ਸਾਰਾ ਸ਼ਹਿਰ ਤੈਨੂੰ ਨਮਸਕਾਰਾਂ ਕਰਦਾ ਈ, ਸਾਰਾ ਸ਼ਹਿਰ ਤੈਨੂੰ ਸਤਿ ਸ੍ਰੀ ਅਕਾਲ ਕਰਦਾ ਈ। ਤਿਜੋਰੀ ਬੰਦ ਕਰਤੀ। ਆਂਦਾ ਲੱਗ ਗਿਆ ਪਤਾ ਵੀ ਜਦੋਂ ਤੁਸੀਂ ਮੈਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ ਮੈਂ ਕਹਿੰਦਾ ਵੀ ਘਰੇ ਜਾ ਕੇ ਕਹਿ ਦੇਵਾਂਗਾ, ਉਹ ਮੈਂ ਇਹਨੂੰ ਕਹਿੰਦਾ ਜਾ ਕੇ। ਉਹ ਆਂਦਾ ਸੇਠ ਜੀ, ਆਂਦਾ ਅਸੀਂ ਤੇ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ ਆ। ਆਂਦਾ ਨਹੀਂ ਤੁਸੀਂ ਮੈਨੂੰ ਨਹੀਂ ਬੁਲਾਉਂਦੇ, ਤੁਸੀਂ ਮਾਇਆ ਨੂੰ ਬੁਲਾਉਂਦੇ। ਆਂਦਾ ਉਹ ਕਿਵੇਂ? ਆਂਦਾ ਫਿਰ ਜੇ ਮੈਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ ਹੋ ਤੇ ਆਂਦਾ ਜਦੋਂ ਮੇਰੇ ਕੋਲੇ ਕੱਖ ਵੀ ਨਹੀਂ ਹੁੰਦਾ, ਧਨ ਦੌਲਤ, ਗੱਡੀਆਂ ਕਾਰਾਂ ਕੋਠੀਆਂ ਕੋਠੀ ਕੱਖ ਵੀ ਨਹੀਂ ਜਦੋਂ ਮੇਰੇ ਕੋਲ ਹੁੰਦਾ, ਆਂਦਾ ਉਦੋਂ ਮੈਨੂੰ ਕਿੰਨਾ ਕੁ ਬੁਲਾਉਂਦੇ ਹੋ? ਆਂਦਾ ਉਦੋਂ ਤਾਂ ਕਿਤੇ ਮੈਂ ਆ ਕੇ ਤੁਹਾਨੂੰ ਬੁਲਾ ਦੇਵਾਂ ਵੀ ਵੀਰ ਜੀ ਸਤਿ ਸ੍ਰੀ ਅਕਾਲ, ਆਂਦਾ ਤੁਸੀਂ ਤੇ ਮੇਰੀ ਸਤਿ ਸ੍ਰੀ ਅਕਾਲ ਦਾ ਕਦੀ ਜਵਾਬ ਹੀ ਨਹੀਂ ਦਿੱਤਾ। ਆਂਦਾ ਅੱਜ ਇਹ ਮੇਰੇ ਕੋਲ ਆ, ਧਨ ਦੌਲਤ ਮੇਰੇ ਕੋਲ ਆ, ਸੋਨੇ ਦੀਆਂ ਘੜੀਆਂ ਅੱਜ ਮੈਂ ਗੁੱਟ ਨੂੰ ਲਾ ਰਿਹਾ ਵਾਂ, ਆਂਦਾ ਅੱਜ ਸਾਰਾ ਸ਼ਹਿਰ ਮੈਨੂੰ ਨਮਸਕਾਰ ਕਰਦਾ ਵਾ। ਇਹਨੂੰ ਕਹਿੰਦੇ ਆ ਚੜ੍ਹਦਿਆਂ ਸੂਰਜਾਂ ਨੂੰ ਸਲਾਮਾਂ। ਉਹ ਇੱਕ ਪੰਜਾਬ 'ਚ ਕਹਾਵਤ ਆ, ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਪੁੱਛੋ ਕਿਵੇਂ? ਕੋਈ ਚਾਰ ਬੰਦੇ ਬੈਠੇ ਹੋਣ ਨਾ, ਇੱਕ ਬੰਦਾ ਹੋਵੇ ਉਹ ਜਿਹੜਾ ਵਿਚਾਰਾ ਜੇਬ ਤੋਂ ਮੇਰੇ ਵਰਗਾ ਕੰਗਾਲ ਹੋਵੇ, ਇੱਕ ਰੁਪਈਆ ਨਾ ਉਹਦੇ ਕੋਲ ਹੋਵੇ, ਪਰ ਉਹ ਗੱਲ ਬੜੀ ਸਿਆਣੀ ਕਵੇ ਉੱਥੇ, ਉਹ ਗੱਲ ਬੜੀ ਸਿਆਣੀ ਕਰਕੇ ਵਿਖਾਵੇ, ਤੇ ਸਾਰੇ ਪਤਾ ਕੀ ਆਖਣਗੇ, ਉਹ ਜਾ ਤੂੰ ਰਹਿਣ ਦੇ। ਤੇ ਹੋਵੇ ਕੋਈ ਬੰਦਾ ਉਹ ਜਿਹਦੀ ਜੇਬ ਦੇ ਵਿੱਚ ਪੈਸਾ ਚੰਗਾ ਹੋਵੇ ਤੇ ਮਾਰਦਾ ਮੇਰੇ ਵਾਂਗੂ ਜਬਲੀਆਂ ਹੋਵੇ, ਤੇ ਉਹ ਭਾਵੇਂ ਕੋਈ ਉੱਥੇ ਵੀ ਜਬਲੀ ਮਾਰੀ ਹੋਵੇ ਉਹਨੇ, ਤੇ ਪਿੰਡ ਵਾਲੇ ਸਾਰੇ ਜਿਹੜੇ ਚਾਰ ਜਣੇ ਲਾਗੇ ਬੈਠੇ ਪਤਾ ਹੀ ਕਹਿਣਾ ਹੀ, ਉਹ ਵਾਹ ਬਈ ਵਾਹ, ਬੜੀ ਕਮਾਲ ਦੀ ਗੱਲ ਕੀਤੀ ਉਹ। ਅੱਛਾ ਜਦੋਂ ਉਹ ਦੋਨੇ ਉੱਠ ਕੇ ਚੱਲ ਗਏ ਨਾ, ਉਦੋਂ ਲੋਕਾਂ ਨੇ ਆਪਸ ਵਿੱਚ ਸਲਾਹ ਕੀਤੀ।
ਉਹ ਆਂਹਦੇ ਭਾਵੇਂ ਉਹ ਜਿਹੜਾ ਪਹਿਲਾ ਬੰਦਾ ਜਿਹਨੇ ਗੱਲ ਕੀਤੀ ਹੈ ਤੇ ਉਹ ਗਰੀਬ ਸੀ, ਪਰ ਉਹਦੀ ਗੱਲ ਦੇ ਵਿੱਚ ਦਮ ਹੈਗਾ ਸੀ। ਤਾਂ ਲਾਗੋਂ ਇੱਕ ਨੇ ਫੇਰ ਕਹਿ ਤਾ, ਆਂਦਾ ਜੇ ਗੱਲ ਉਹਦੇ 'ਚ ਦਮ ਸੀ ਤੇ ਜਿਹਦੀ ਗੱਲ ਦੇ ਵਿੱਚ ਦਮ ਨਹੀਂ ਹੈਗਾ, ਆਂਦਾ ਤੂੰ ਉਹਦੇ ਵਾਰੀ ਕਹਿ ਤਾ ਵੀ ਵਾਹ ਬਈ ਵਾਹ, ਬੜੀ ਕਮਾਲ ਕੀਤੀ ਓ। ਤੇ ਗਾੜੀਆਂ ਨੇ ਫਿਰ ਬੰਦੇ ਨੇ ਜਵਾਬ ਦਿੱਤਾ, ਉਹ ਆਂਦਾ ਉਹਦੇ ਕੋਲ ਪੈਸੇ ਚਾਰ ਹੈਗੇ ਆ, ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਆਂਦਾ ਕੀ ਗੱਲ ਲੋੜ ਪੈ ਗਈ ਤੇ ਕੰਮ ਗਰੀਬ ਤੇ ਗਰੀਬ ਨੇ ਕੰਮ ਤਾਂ ਨਹੀਂ ਆਉਣਾ। ਆਂਦਾ ਜੇ ਉਹ ਲੋੜ ਪੈ ਗਈ ਕੰਮ ਤੇ ਮੇਰੇ ਇਸੇ ਅਮੀਰ ਨੇ ਆਉਣਾ ਵਾ। ਇਹ ਹਾਲਾਤ ਨੇ ਸਾਡੇ। ਛੋਟਾ ਜਿਹਾ ਵਾਕਿਆ ਸੁਣਾਵਾਂ ਜੀ। ਇਨਸਾਨ ਇਹ ਗੱਲ ਸੋਚਦਾ ਵਾ, ਧੀ ਦਾ ਰਿਸ਼ਤਾ ਕਰਨਾ ਉਹਦੇ ਘਰ ਕਰਾਂ ਜਿਹਦੇ ਕੋਲ ਚਾਰ ਗੱਡੀਆਂ ਹੋਣ, ਕੋਠੀਆਂ ਕਾਰਾਂ ਹੋਣ, ਸੋਹਣੇ ਬਿਜ਼ਨਸ ਹੋਣ। ਜੇ ਆਈਓ ਗੱਲ ਗੁਰੂ ਅਮਰਦਾਸ ਸਾਹਿਬ ਨੇ ਸੋਚੀ ਹੁੰਦੀ ਤੇ ਬੀਬੀ ਭਾਨੀ ਦਾ ਰਿਸ਼ਤਾ ਭਾਈ ਜੇਠੇ ਨਾਲ ਕਦੀ ਨਾ ਹੁੰਦਾ। ਭਾਈ ਜੇਠਾ ਜੀ ਕੀ ਕੰਮ ਕਰਦੇ ਸੀਗੇ? ਮਾਤਾ ਪਿਤਾ ਗੁਜ਼ਰ ਚੁੱਕੇ ਸੀਗੇ, ਉਹਨਾਂ ਦੀ ਨਾਨੀ ਪਿੰਡ ਬਾਸਰਕੇ ਲੈ ਆਈ। ਉਹਨਾਂ ਦੀ ਨਾਨੀ ਜੀ ਪਿੰਡ ਬਾਸਰਕੇ ਲੈ ਕੇ ਆਏ ਗੁਰੂ ਗੁਰੂ ਰਾਮਦਾਸ ਮਹਾਰਾਜ ਨੂੰ, ਭਾਈ ਜੇਠੇ ਨੂੰ, ਤੇ ਭਾਈ ਜੇਠਾ ਘੁੰਗਣੀਆਂ ਵੇਚਿਆ ਕਰਦੇ ਸੀ। ਗੁਰੂ ਅਮਰਦਾਸ ਮਹਾਰਾਜ ਦੀ ਸੰਗਤ ਕੀਤੀ, ਗੁਰੂ ਘਰ ਦੀ ਸੇਵਾ ਕੀਤੀ। ਜਦੋਂ ਅਕਬਰ ਦੀ ਸ਼ਿਕਾਇਤ, ਜਦੋਂ ਅਕਬਰ ਦੇ ਕੋਲ ਬਾਹਮਣਾਂ ਨੇ ਸ਼ਿਕਾਇਤ ਕੀਤੀ ਗੁਰੂ ਅਮਰਦਾਸ ਮਹਾਰਾਜ ਦੀ, ਤੇ ਭਾਈ ਜੇਠਾ ਜੀ ਆਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੀੜ ਆਪ ਪੋਥੀ ਲੈ ਕੇ ਅਕਬਰ ਦੇ ਦਰਬਾਰ ਲਾਹੌਰ ਪੁੱਜੇ ਤੇ ਬਾਣੀ ਦੀ ਵਿਆਖਿਆ ਕਰਕੇ ਸੁਣਾਈ। ਤੇ ਗਾੜੀਓਂ ਅਕਬਰ ਨੇ ਵੀ ਬਚਨ ਕੀਤਾ ਕਿ ਇਹ ਗੁਰਬਾਣੀ ਐਡੀ ਮਹਾਨ ਆ ਕਿ ਇਸ ਗੁਰਬਾਣੀ ਨੂੰ ਕਿਸੇ ਰਾਜੇ ਦੇ ਦਰਬਾਰ ਦੇ ਵਿੱਚ ਲਿਆਉਣ ਦੀ ਲੋੜ ਨਹੀਂ, ਸਗੋਂ ਬੜੇ ਬੜੇ ਰਾਜੇ ਆਪ ਚੱਲ ਕੇ ਇਸ ਬਾਣੀ ਦੇ ਕੋਲ ਜਾਇਆ ਕਰਨਗੇ। ਤੇ ਭਾਈ ਜੇਠੇ ਨੂੰ ਗੁਰੂ ਅਮਰਦਾਸ ਮਹਾਰਾਜ ਨੇ ਆਪਣੀ ਧੀ ਦਾ ਰਿਸ਼ਤਾ ਕੀਤਾ ਸੀ ਬੀਬੀ ਭਾਨੀ ਦਾ। ਉਹ ਕੀ ਵੇਖ ਕੇ ਕੀਤਾ ਸੀ? ਉਹ ਗੱਡੀਆਂ ਕਾਰਾਂ ਕੋਠੀਆਂ ਵੇਖ ਕੇ ਰਿਸ਼ਤਾ ਨਹੀਂ ਕੀਤਾ, ਉਹ ਉਹਨਾਂ ਦਾ ਗੁਣ ਵੇਖ ਕੇ ਰਿਸ਼ਤਾ ਕੀਤਾ ਸੀ। ਉਹਨਾਂ ਦਾ ਨਿਵਣ ਵਾਲਾ ਨਿਵਣ ਸੋ ਅੱਖਰ ਖਵਣ ਗੁੜ ਜਿਹਬਾ ਮਣੀਆਂ ਮੰਤ, ਏਤਰੇ ਭੈਣੇ ਵੇਸ ਕਰ ਤਾਂ ਵਾਸਾ ਵੀ ਕੰਤ। ਉਹਨਾਂ ਨੇ ਨਿਮਰਤਾ ਵੇਖ ਕੇ ਆਪਣੀ ਧੀ ਦਾ ਰਿਸ਼ਤਾ ਵੀ ਕੀਤਾ ਤੇ ਬਾਅਦ ਵਿੱਚ ਉਹਨਾਂ ਦੀ ਨਿਮਰਤਾ ਵੇਖ ਕੇ, ਸਹਿਣਸ਼ੀਲਤਾ ਵੇਖ ਕੇ ਤੇ ਗੁਰਤਾ ਗੱਦੀ ਵੀ ਦਿੱਤੀ। ਗੁਰੂ ਅਮਰਦਾਸ ਮਹਾਰਾਜ ਦੇ ਦੋ ਜਵਾਈ ਸੀਗੇ, ਭਾਈ ਜੇਠਾ ਤੇ ਭਾਈ ਰਾਮਾ। ਹੁਣ ਗੁਰੂ ਅਮਰਦਾਸ ਮਹਾਰਾਜ ਦੋਵਾਂ ਨੂੰ ਪਰਖ ਰਹੇ ਆ ਵੀ ਗੁਰਤਾ ਗੱਦੀ ਕਿਹਨੂੰ ਦੇਣੀ ਚਾਹੀਦੀ ਹੈ। ਗੁਰੂ ਅਮਰਦਾਸ ਮਹਾਰਾਜ ਨੇ ਬਚਨ ਕੀਤਾ, ਕਿ ਦੋ ਥੜੇ ਬਣਾਓ। ਇੱਕ ਥੜੇ ਦਾ ਕੰਮ ਦਿੱਤਾ ਭਾਈ ਜੇਠੇ ਨੂੰ, ਇੱਕ ਥੜੇ ਦਾ ਕੰਮ ਦਿੱਤਾ ਭਾਈ ਰਾਮੇ ਨੂੰ। ਦੋਨਾਂ ਨੇ ਬੜੇ ਸੋਹਣੇ ਥੜੇ ਬਣਾਤੇ, ਪਰ ਗੁਰੂ ਅਰਜਨ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ ਕਿ ਥੜੇ ਪਸੰਦ ਨਹੀਂ ਆਏ, ਢਾਹ ਕੇ ਦੁਬਾਰਾ ਬਣਾਓ। ਦੋਨਾਂ ਨੇ ਢਾਹ ਤੇ ਦੁਬਾਰਾ ਬਣਾਤੇ। ਗੁਰੂ ਅਮਰਦਾਸ ਮਹਾਰਾਜ ਫਿਰ ਬਚਨ ਕਰਦੇ ਆ ਵੀ ਮੈਨੂੰ ਥੜੇ ਪਸੰਦ ਨਹੀਂ ਆਏ, ਦੁਬਾਰਾ ਬਣਾਓ। ਭਾਈ ਰਾਮਾ ਕਲਪਣ ਲੱਗ ਪਿਆ, ਉਹਨੂੰ ਗੁੱਸਾ ਆਉਣ ਲੱਗ ਪਿਆ, ਪਰ ਭਾਈ ਜੇਠਾ ਹੱਥ ਜੋੜ ਕੇ ਆਂਦੇ ਆ, ਸੱਤ ਵਚਨ ਪਾਤਸ਼ਾਹ ਜੀ। ਉਹਨਾਂ ਦੇ ਅੰਦਰ ਇਹ ਹੰਕਾਰ ਨਹੀਂ ਸੀ ਕਿ ਮੈਂ ਇਸ ਘਰ ਦਾ ਜਵਾਈ ਆ, ਉਹਨਾਂ ਦੇ ਅੰਦਰ ਇਹ ਹੰਕਾਰ ਨਹੀਂ ਸੀ, ਪਰ ਉਹਨਾਂ ਨੇ ਤਾਂ ਵੀ ਨਿਮਰਤਾ ਨਾਲ ਆਖਿਆ, ਸੱਤ ਵਚਨ ਪਾਤਸ਼ਾਹ ਜੀ। ਥੜਾ ਢਾਇਆ, ਦੁਬਾਰਾ ਥੜਾ ਬਣਾਇਆ। ਭਾਈ ਰਾਮੇ ਨੇ ਵੀ ਥੜਾ ਬਣਾਇਆ ਤੇ ਗੁਰੂ ਅਮਰਦਾਸ ਮਹਾਰਾਜ ਨੇ ਫਿਰ ਕਹਿ ਦਿੱਤਾ ਕਿ ਮੈਨੂੰ ਤੁਹਾਡੇ ਦੋਵਾਂ ਦੇ ਥੜੇ ਫਿਰ ਪਸੰਦ ਨਹੀਂ ਆਏ। ਕਈ ਵਾਰੀ ਥੜਾ ਢਾਇਆ, ਮੀਂਹ ਹਨੇਰੀ ਆਈ, ਰਾਤ ਪੈ ਗਈ, ਕਈ ਵਾਰੀ ਢਾਇਆ। ਭਾਈ ਰਾਮਾ ਥੱਕ ਹਾਰ ਕੇ ਆਪਣਾ ਕੰਮ ਛੱਡ ਕੇ ਕਲਪ ਕੇ, ਗੁਰੂ ਅਮਰਦਾਸ ਮਹਾਰਾਜ ਦਾ ਇਤਿਹਾਸਕਾਰ ਲਿਖਦੇ ਆ, ਬਦਤਮੀਜੀ ਕਰਕੇ ਉੱਥੋਂ ਚਲ ਗਿਆ। ਪਰ ਭਾਈ ਜੇਠਾ ਜੀ ਨੇ ਤਾਂ ਵੀ ਥੜਾ ਬਣਾ ਕੇ ਤੇ ਗੁਰੂ ਅਮਰਦਾਸ ਮਹਾਰਾਜ ਨੂੰ ਵਿਖਾਇਆ ਕਿ ਪਾਤਸ਼ਾਹ ਜੀ ਵੇਖੋ, ਜੇਕਰ ਠੀਕ ਬਣਿਆ ਤੇ ਪ੍ਰਵਾਨ ਕਰਿਓ, ਜੇਕਰ ਅਜੇ ਵੀ ਤੁਹਾਨੂੰ ਪਸੰਦ ਨਹੀਂ ਆਇਆ ਤੇ ਹੁਕਮ ਕਰੋ, ਮੈਂ ਕਰੀ ਫਿਰ ਢਾਵਾਂਗਾ, ਢਾਹ ਕੇ ਦੁਬਾਰਾ ਬਣਾਵਾਂਗਾ। ਤੇ ਗੁਰੂ ਅਮਰਦਾਸ ਮਹਾਰਾਜ ਨੇ ਗਾੜੀਓਂ ਬਚਨ ਕੀਤਾ, ਭਾਈ ਜੇਠਿਆ, ਇਹ ਤੇਰੀ ਬਹੁਤ ਵੱਡੀ ਇੱਕ ਪਰਖ ਸੀਗੀ ਕਿ ਤੇਰੇ ਅੰਦਰ ਸਹਿਣਸ਼ੀਲਤਾ ਹੈਗੀ ਆ, ਤੇਰੇ ਅੰਦਰ ਨਿਮਰਤਾ ਹੈਗੀ ਆ। ਤੇ ਭਾਈ ਜੇਠੇ ਨੂੰ ਗੁਰਤਾ ਗੱਦੀ ਦੇ ਕੇ, ਤੇ ਜਿਨ੍ਹਾਂ ਦਾ ਨਾਂ ਕਿਤੇ ਭਾਈ ਜੇਠਾ ਸੀਗਾ, ਉਹਨਾਂ ਦਾ ਨਾਂ ਸਾਹਿਬ ਸ੍ਰੀ ਗੁਰੂ ਰਾਮਦਾਸ ਕਰਤਾ। ਤੇ ਜਿਹੜੇ ਗੁਰੂ ਰਾਮਦਾਸ ਮਹਾਰਾਜ ਦੇ ਕੋਲ ਇੱਕ ਸਮੇਂ ਤੇ ਦੋ ਟਾਈਮ ਖਾਣ ਦਾ ਕਿਤੇ ਅੰਨ ਨਹੀਂ ਸੀ ਹੁੰਦਾ, ਉਸ ਭਾਈ ਜੇਠੇ ਦੇ ਲੰਗਰਾਂ ਦੇ ਵਿੱਚ ਅੱਜ ਵੇਖ ਲਓ ਜਾ ਕੇ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ, ਉਸੇ ਗੁਰੂ ਰਾਮਦਾਸ ਮਹਾਰਾਜ ਦੇ ਲੰਗਰਾਂ ਦੇ ਵਿੱਚ ਅੱਜ ਜਾ ਕੇ ਵੇਖੋ, ਸਾਰੀ ਦਿਹਾੜੀ ਦੇ ਵਿੱਚ ਤਕਰੀਬਨ ਦਸ ਲੱਖ ਤੋਂ ਕਰੀਬ, ਦਸ ਲੱਖ ਦੇ ਕਰੀਬ ਦੁਨੀਆ ਅੱਜ ਪ੍ਰਸ਼ਾਦਾ ਛਕ ਕੇ ਆਪਣੇ ਖਾਲੀ ਪੇਟ ਰੱਜ ਕੇ ਜਾਂਦੀ ਦੁਨੀਆ ਅੱਜ। ਇਹ ਹੈ ਗੁਰੂ ਦੀ ਕਰਾਮਾਤ, ਪੂਰੀ ਹੋਈ ਕਰਾਮਾਤ। ਆਪ ਸਿਰਜਣਹਾਰੇ ਧਾਰਿਆ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਭਾਈ ਜੇਠਾ ਗੁਰੂ ਰਾਮਦਾਸ ਮਹਾਰਾਜ ਦੇ ਪਤਨੀ ਬੇਬੇ ਭਾਨੀ ਜੀ, ਸਭ ਤੋਂ ਜ਼ਿਆਦਾ ਵੱਡੇ ਭਾਗਵਾਨ, ਜੇਕਰ ਭਾਗਾਂ ਵਾਲੇ ਸਿੱਖ ਇਤਿਹਾਸ ਦੇ ਵਿੱਚ ਜੇਕਰ ਭਾਗਾਂ ਵਾਲੀ ਕੋਈ ਬੀਬੀ ਹੈ ਆ ਤੇ ਬੀਬੀ ਭਾਨੀ, ਜਿਨ੍ਹਾਂ ਦੇ ਪਿਤਾ ਜੀ ਗੁਰੂ ਅਮਰਦਾਸ ਮਹਾਰਾਜ ਉਹ ਵੀ ਗੁਰੂ ਆ, ਜਿਨ੍ਹਾਂ ਦੇ ਪਿਤਾ ਗੁਰੂ ਅਮਰਦਾਸ ਮਹਾਰਾਜ ਵੀ ਗੁਰੂ, ਜਿਨ੍ਹਾਂ ਦੇ ਪਤੀ ਗੁਰੂ ਰਾਮਦਾਸ ਮਹਾਰਾਜ ਉਹ ਵੀ ਗੁਰੂ ਆ, ਤੇ ਜਿਨ੍ਹਾਂ ਦੇ ਪੁੱਤਰ ਗੁਰੂ ਅਰਜਨ ਸਾਹਿਬ ਵੀ ਗੁਰੂ, ਉਹਨਾਂ ਦੇ ਪੋਤਰੇ ਗੁਰੂ ਹਰਗੋਬਿੰਦ ਸਾਹਿਬ ਵੀ ਗੁਰੂ, ਤੇ ਗਾੜੀ ਉਹਨਾਂ ਦੇ ਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਉਹ ਵੀ ਗੁਰੂ, ਤੇ ਗਾੜੀ ਉਹਨਾਂ ਦੇ ਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਵੀ ਗੁਰੂ ਬਣੇ। ਸਭ ਤੋਂ ਜ਼ਿਆਦਾ ਵੱਡੇ ਭਾਗਾਂ ਵਾਲੀ ਬੀਬੀ ਸਿੱਖ ਇਤਿਹਾਸ ਦੇ ਵਿੱਚ ਜੇਕਰ ਆਪਾਂ ਵੇਖੀਏ ਬੀਬੀ ਭਾਨੀ ਆ, ਜਿਨ੍ਹਾਂ ਦੇ ਪਿਤਾ ਗੁਰੂ, ਪਤੀ ਗੁਰੂ, ਪੁੱਤਰ ਗੁਰੂ, ਪੋਤਰਾ ਗੁਰੂ, ਪੜਪੋਤਰਾ ਗੁਰੂ, ਗਾਂਹ ਉਹਨਾਂ ਦੇ ਪੁੱਤਰ ਤੇ ਗਾਂਹ ਉਹਨਾਂ ਦੇ ਵੀ ਪੁੱਤਰ ਗੁਰੂ। ਹੁਣ ਬੰਦਾ ਇੱਥੇ ਕੀ ਕਹਿੰਦਾ ਫਿਰ? ਵੇਖੋ ਜੀ, ਧੀ ਦਾ ਰਿਸ਼ਤਾ ਕਰਨਾ ਵਾ, ਉਹਦੇ ਘਰ ਕਰੀਏ ਜਿੱਥੋਂ ਚਾਰ ਗੱਡੀਆਂ ਕਾਰਾਂ ਕੋਠੀਆਂ ਹੋਣ। ਅੱਛਾ ਮੈਂ ਸਵਾਲ ਕਰਾਂ, ਜੇ ਉਹਦੇ ਕੋਲ ਗੱਡੀਆਂ ਕਾਰਾਂ ਕੋਠੀਆਂ ਹੋਣਗੀਆਂ ਵੀ, ਕਰਦਾ ਨਸ਼ਾ ਹੋਵੇ, ਪੰਜਾਹ ਕਿੱਲੇ ਜ਼ਮੀਨ ਹੋਵੇ, ਤੇ ਜੇ ਉਹ ਨਸ਼ਾ ਕਰਦਾ ਵਾ, ਸੱਚ ਜਾਣਿਓ ਅੱਜ ਪੰਜਾਹ ਕਿੱਲੇ ਆ, ਕੱਲ੍ਹ ਨੂੰ ਪੰਜ ਕਿੱਲੇ, ਤੇ ਕੱਲ੍ਹ ਨੂੰ ਲਿਆਉਂਦਿਆਂ ਲਿਆਉਂਦਿਆਂ ਉਹਨੇ ਹੱਥ ਦੇ ਵਿੱਚ ਲੋਟਾ ਇਹਦਾ ਕੌਲਾ ਵੀ ਫੜਾ ਕੇ ਤੇ ਭੀਖ ਮੰਗਣ ਵੀ ਲਾਉਣਾ ਜੇ, ਗੁੱਸਾ ਨਾ ਕਰਿਓ। ਉਹੀ ਉਹ ਦੂਜਾ ਬੰਦਾ ਵਾ, ਦੂਜਾ ਬੰਦਾ ਇੱਕ ਹੋਰ ਆ, ਅੰਮ੍ਰਿਤ ਛਕਿਆ ਵਾ, ਬਾਣੀ ਪੜ੍ਹਦਾ, ਨਿਤਨੇਮੀ ਆ, ਗੁਰੂ ਕਾ ਸਿੰਘ ਆ, ਪਰ ਉਹਦੀ ਜ਼ਮੀਨ ਦੋ ਕਿੱਲੇ ਆ, ਮਿਹਨਤੀ ਬੰਦਾ ਵਾ। ਹੁਣ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵਾਂ, ਆਪਣੀ ਧੀ ਦਾ ਰਿਸ਼ਤਾ ਕਿੰਨਾ ਕਰੋਗੇ? ਕੀ ਉਹਦੇ ਨਾਲ ਰਿਸ਼ਤਾ ਕਰੋਗੇ ਜਿਹੜਾ ਨਸ਼ੇੜੀ ਹੈ ਪਰ ਜਿਹਦੀ ਪੈਲੀ ਚੰਗੀ ਆ, ਕਿ ਜਾਂ ਉਹਦੇ ਨਾਲ ਕਰੋਗੇ ਜਿਹੜਾ ਹੈ ਤੇ ਠੀਕ ਠਾਕ ਹੈ, ਮਿਡਲ ਕਲਾਸ ਹੈ ਵਿਚਾਰਾ, ਪਰ ਇਹ ਚਾਂਸ ਹੈਗੇ ਆ ਵੀ ਜੇਕਰ ਅੱਜ ਉਹ ਮਿਹਨਤ ਕਰੇਗਾ, ਅੱਜ ਜੇ ਉਹਦੇ ਕੋਲ ਪੈਲੀ ਦੋ ਕਿੱਲੇ ਆ ਤੇ ਕੱਲ੍ਹ ਨੂੰ ਉਹ ਦੋ ਸੌ ਕਿੱਲਾ ਵੀ ਖਰੀਦ ਸਕਦਾ ਵਾ, ਕਿਉਂਕਿ ਉਹਦੇ ਅੰਦਰ ਕੋਈ ਐਬ ਨਹੀਂ ਗਾ, ਨਿਤਨੇਮੀ ਆ, ਸ਼ਰਾਬ ਪੀ ਕੇ ਤੁਹਾਡੀ ਧੀ ਦੇ ਉੱਤੇ ਕਦੀ ਹੱਥ ਨਹੀਂ ਚੁੱਕੇਗਾ। ਕਿੰਨਾ ਰਿਸ਼ਤਾ ਕਰੋਗੇ? ਸੋਚ ਆਪਣੀ ਗੁਰੂ ਵਾਲੀ ਰੱਖੋ, ਗੁਰੂ ਅਮਰਦਾਸ ਮਹਾਰਾਜ ਦੀ ਸੋਚ ਰੱਖੋ।